ਠੁੱਕਣਾ ਨੀ ਬਿੱਲੋ ਵੱਡੇ ਵੱਡੇ ਠੋਕਤੇ ਫੋਕਰੇ, ਮੈਂ ਰੱਖਾਂ ਜੁੱਤੀ ਵਾਲੀ ਲੋਕ ਤੇ। ਜੱਟ ਨੇ ਨੀ ਸਾਰੀ ਦੁਨੀਆ ਤੋਂ ਅੱਡ ਦੇ ਅਸਲਾ ਮੁੱਲ ਲਿਆ ਸਾਡੇ ਡੱਬ ਨੇ। ਪੈਰਾਂ ਦੇ ਵਿੱਚ ਪਾ ਕੇ ਝਾਂਜਰ ਤੁਰਦੀ ਮੋਰਾ ਵਾਂਗੂ ਨੀ, ਜਿੰਨੇ ਲਾੜ ਨੇ ਜੱਟ ਨੇ ਰੱਖੀ ਕਿਹੜਾ ਤੈਨੂੰ ਸਾਂਭੂ ਨੀ। ਤੇਰੀਆਂ ਨੀਲੇ ਪਾਣੀ ਵਰਗੀਆਂ ਅੱਖਾਂ, ਫੇਸ ਗੁਲਾਬ ਕੁੜੇ, ਸਿੱਧਾ ਪੈਂਦਾ ਗੱਲ ਨੂੰ ਸਾਡਾ ਟੇਢਾ ਹਿਸਾਬ ਕਿਤਾਬ ਕੁੜੇ। ਕਾਲੀ ਗੱਡੀ ਕਾਲਾ ਪਿਸਟਲ, ਤੂੰ ਬਸ ਗੋਰੀ ਗੋਰੀ ਐ, ਗੱਭਰੂ ਤਿੰਨ ਸੌ ਵੀਹ ਦਾ ਅਸਲਾ, ਤੂੰ ਪਿੱਤਲ ਦੀ ਗੋਲੀ ਐ। ਮਿੱਠਾ ਕਿਵੇਂ ਸੁਭਾਅ ਹੋ ਜੂਗਾ, ਖਾਂਦਾ ਚੋਬਰ ਚੀਨੀ ਨੀ, ਇੱਕੋ ਦੁੱਖ ਦੇ ਵਿੱਚ ਮਕਾਉਂਦਾ ਗਲ ਕੋਈ ਨੁੱਕਦਾ ਚੀਨੀ ਨੀ। ਨਰਮੀ ਦਾ ਬਾਲਾ ਕਰਦੇ ਨੀ ਮਾਣ ਤਾਣ, ਗਰਮੀ ਨਾ ਸਾਡੀ ਪੂਰੀ ਜਾਣ ਪਹਿਚਾਣ। ਘੜੀਆਂ ਗੋਲਡ ਦੀ ਚੈਨ ਵਾਲੀਆਂ ਲੁੱਟ ਲੀਆਂ ਸਾਡੇ ਉੱਤੇ ਸੈਂਟੀ ਵਾਲੀਆਂ। ਤੇਰਾ ਲੱਕ ਮਰੋੜੇ ਖਾਂਦਾ ਜਿੱਦਾਂ ਡਿਸਕਵਰੀ ਤੇ ਸੱਪ ਕੁੜੇ, ਪਾ ਕੇ ਰੱਖਦਾ ਬੋਲ ਵੈਟ ਜੱਟ ਕੱਢ ਕੇ ਰੱਖਦਾ ਬੱਟ ਕੁੜੇ। ਹਲਕੀ ਹਲਕੀ ਦਾੜ੍ਹੀ ਜੱਟੀਏ ਪਰ ਮਸਕੈਚਾ ਭਾਰੀ ਐ, ਸਾਡੇ ਬਾਰੇ ਇੰਪਰਫੈਸ਼ਨ ਗੂਗਲ ਉੱਤੇ ਸਾਰੀ।